ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਚੱਲ ਪਏ ਜੀ ਕੰਮ ਤੇ, ਘਰੇ ਆਏ ਸੀਗੇ, ਪਰ ਕੱਲ ਛੁੱਟੀ ਵੀ ਕਰ ਲਈ, ਫਿਰ ਵੀ ਵਾਲ ਨਹੀਂ ਕਟਾਏ ਗਏ। ਇੰਨਾ ਵੀ ਟਾਈਮ ਨਹੀਂ ਸੀਗਾ ਵੀ ਵਾਲ ਕਟਾ ਲਈਏ, ਕੰਮ ਹੀ ਐ ਜੇ ਥੋੜਾ ਐਮਰਜੈਂਸੀ ਸੀਗੇ। ਤੁਹਾਨੂੰ ਪਤਾ ਹੀ ਆ, ਫੌਜੀ ਦੀ ਮਾਤਾ ਬਿਮਾਰ ਆ, ਉੱਧਰ ਸੀਗੇ ਤੇ ਵੀਡੀਓ ਬਣਾਉਂਦੇ ਵੀ ਚੰਗੇ ਨਹੀਂ ਲੱਗਦੇ ਸੀ। ਕੱਲ ਵਲੌਗ ਵੀ ਨਹੀਂ ਬਣਾਇਆ। ਅੱਜ ਸਟਾਰਟ ਕਰਦੇ ਆ, ਚੱਲਦੇ ਆ ਆਪਾਂ ਕੰਮ ਤੇ। ਡੀਕੇ ਵਰਗਿਆਂ ਕੋਲੇ ਰੀਲਾਂ ਬਣਾਉਣੀਆਂ। ਟਾਈਮ 8 ਵੱਜਣ ਵਾਲੇ ਜੀ, ਬੱਸ ਆਉਣ ਵਾਲੀ ਆ, ਰੀਲਾਂ ਬਣਾਉਣੀਆਂ ਜਾ ਕੇ। ਜਿਵੇਂ ਉਹਨਾਂ ਨੂੰ ਪਤਾ ਲੱਗਿਆ ਵੀ ਆਦੇਸ਼ ਕੋਲੇ ਪਹੁੰਚ ਗਿਆ ਬਾਈ, ਤੇ ਕਹਿੰਦੇ ਦੁੱਧ ਲਿਆਈ। ਆਂਟੀ ਦੀ ਦੁਕਾਨ ਤੇ ਜਾਂਦੇ ਆ, ਕਹਿੰਦੇ ਚਾਹ ਪੀਣੀ ਆ। Good morning, good morning. ਕੀ ਸਵੇਰੇ ਸਵੇਰੇ ਕਹਿਰ ਕਮਾਈ ਜਾਂਦਾ ਤੂੰ ਇਹ?
ਚਾਹ ਬਣਾਵਾਂਗੇ ਚੌਲ ਜੀ।
ਹਾਂ।
ਚੌਲ ਜਿਵੇਂ।
ਸਵੇਰੇ ਸਵੇਰੇ ਬਣਾਏ ਕਿ ਰਾਤ ਵਾਲੇ ਆ?
ਸਵੇਰੇ ਬਣਾਏ।
ਹਾਂ, ਤੈਨੂੰ ਪਤਾ ਸੀ ਮੈਂ ਘਰੇ ਗਿਆ, ਰੋਟੀ ਲੈ ਕੇ ਆਇਆ।
ਮੂੰਹ ਕਰੀ ਇੱਧਰ।
ਤੇ ਰਾਤ ਵਾਲੇ। ਹਾਂ।
ਨਾ ਨਾ।
ਫਿਰ ਤੂੰ
ਉਹਨਾਂ ਨੂੰ ਸਵੇਰੇ ਮੂੰਹ ਕਰੀ ਗਿਆ।
ਨਹੀਂ ਹਿੰਮਤ ਤਾਂ ਹੈ ਨਹੀਂ, ਸਵੇਰੇ ਉੱਠ ਕੇ ਬਣਾ ਲਓ।
ਫੇਰ ਬਣਾਵੇ।
ਕੀ ਹੋ ਗਿਆ?
ਦੁੱਧ ਖਰਾਬ।
ਦੁੱਧ ਖਰਾਬ ਆ ਨਾ।
ਹੂੰ।
ਚਾਹ ਦੇ ਤਾਂ ਬਣ ਗਏ ਮਖਾਣੇ। ਡੋਲ ਦੇ ਫਿਰ ਇਹਨੂੰ ਇਹਦੇ, ਪਰ ਉਹ 'ਚ ਯਾਰ ਮਿੱਠਾ ਮੁੱਠਾ ਵੀ ਪਾਇਆ ਨਾ ਸਾਰਾ ਕੁਛ, ਖੰਡ ਵੀ 10 ਰੁਪਏ ਦੀ।
ਦੁਬਾਰਾ ਦੇਖ ਲੈਂਦੇ ਹਾਂ।
ਆਹ ਠੀਕ ਹੈਗਾ।
ਪਤਾ ਨਹੀਂ ਉਹ ਤਾਂ।
ਇਹਨੂੰ ਡੋਲੀ ਇਹਦੇ ਚ, ਉਹਦੇ ਚ ਡੋਲੀ।
ਇਹ ਖਰਾਬ ਆ। ਦੁੱਧ ਖਰਾਬ ਆ।
ਉਹਦਾ ਕਿਹੜਾ ਦੁੱਧ ਹੁੰਦਾ ਨਾ ਯਾਰ। ਪੈਕਟਾਂ ਵਾਲਾ। ਇਹਦੇ ਨਾਲ ਤਾਂ ਬਣੀਆਂ ਪਈਆਂ ਛਿੱਦੀਆਂ ਲੈ। ਆਹ ਦੇਖ ਲਾ।
ਉਹਨੂੰ ਤਾਂ ਬੰਦ ਕਰ ਦੇ ਗੈਸ ਨੂੰ, ਉਹ ਪਤਾ ਨਹੀਂ ਕਿਆ।
ਆ ਹੁਣ ਡੋਲਣੀ ਪਊ ਸਾਰੀ ਚਾਹ।
ਡੋਲਣੀ ਪਊ, ਹੋਰ ਦੱਸ ਇਹ ਚੋਂ ਕੀ ਕੱਢੇਗਾ ਹੁਣ? ਇਹਨੂੰ ਵੀ ਦੇਖਦੇ ਆ ਖੋਲ ਕੇ, ਨਹੀਂ ਤਾਂ ਫਿਰ।
10 ਰੁਪਈਆਂ ਦਾ ਦੁੱਧ ਲੈ ਕੇ, 20 ਦਾ ਲਿਆਂਦਾ ਸੀ, 10 ਦਾ ਖਰਾਬ ਹੋ ਗਿਆ। ਇੱਕ ਪੈਕਟ ਖਰਾਬ ਨਿਕਲ ਗਿਆ ਨਾ। ਤੇ ਹਰਪਾਲ, ਆ ਪਰਾਂਤ ਚਕਾਉਂਗੇ ਯਾਰ, ਹੈਂ?
ਓਕੇ, ਪਲੇਟ ਪਲੂਟ ਹੈ ਨਹੀਂ ਸੀ ਆਪਣੀ।
ਓਏ ਸਾਲਾ ਹੁਣ ਪਲੇਟ ਲਪੇੜੇਗਾ, ਹੁਣ ਥਾਲ ਲਪੇੜਾ ਦਾ ਪਿਆ।
ਨਹੀਂ, ਰਾਤ ਨੂੰ ਇੰਨੇ ਚੌਲ ਬਣਾਏ ਸੀਗੇ ਇਹ।
ਉਹੀ ਪਤਾ ਨਹੀਂ ਕਿਵੇਂ ਕੋਈ ਇੱਥੇ ਭਈਆਂ ਵਾਲੀ ਟੀਮ ਸੱਦੀ ਬੈਠਾ ਸੀ।
ਤੈਨੂੰ 2 ਮਹੀਨੇ ਹੋ ਗਏ ਚੌਲ ਬਣਾਉਂਦੇ ਨੂੰ, ਐ ਨਹੀਂ ਪਤਾ ਲੱਗਿਆ।
ਪਾਲਟੀ ਦਿੱਤੀ ਸੀ ਕਿਸੇ
ਕਿੰਨੇ ਕਿੰਨੇ ਕੁ ਬਣਾਉਣੇ ਆ?
ਰਾਤ ਪਤਾ ਹੀ ਨਹੀਂ ਲੱਗਿਆ ਯਾਰ।
ਚਾਹ ਨਾਲ ਕਿਹੜਾ ਇਹ ਵੱਧ ਦਿਮਾਗ ਖਾਂਦਾ ਹੁੰਦਾ ਗੱਲ। ਉਹ ਤੇਰਾ ਕਾਲਜਾ ਮੱਚੂ ਮੁੜ ਕੇ।
ਚਾਹ ਨਾਲ ਨਹੀਂ ਖਾਂਦੇ ਹੁੰਦੇ, ਪਹਿਲਾਂ ਚੌਲ ਖਾ, ਉੱਤੋਂ ਦੀ ਚਾਹ ਪੀ।
ਹਾਂ।
ਐਂ ਤਾਂ ਕਰੀ ਨਾ ਪਹਿਲਾਂ
ਫੇਰ ਵੀ ਇਕੱਠੇ ਹੀ ਹੋਣਗੇ। ਤੂੰ ਕਹੀ ਜਾਂਦਾ ਹਾਂ ਹਾਂ, ਇਹਦੇ ਮਾਰਨਾ ਯਾਰ ਕੁਛ, ਫੇਰ ਵੀ ਇਕੱਠੇ ਹੀ ਹੋਊ ਅੰਦਰ ਜਾ ਕੇ। ਆਜੋ ਸਰ, ਉਤਰਿਆ ਥੱਲੇ ਗੱਡੀ ਤੋਂ।
ਲਓ, ਐ ਕਰੋ ਪੈਰ, ਹੱਥ ਰੱਖ, ਹੱਥ ਰੱਖ, ਐ ਕਰਕੇ ਦੋਨੇ ਜਣੇ ਹੱਥ ਐ ਕਰਕੇ ਕਰੋ।
ਹੋ ਗੱਡੀ ਤੋਂ ਉਹ ਪਿਛਾ
ਧੱਕਾ ਦੇ ਦੇ ਇਹਨੂੰ ਇੱਥੋਂ ਹੀ। ਚੰਗਾ ਲੈ ਵੀ ਰੀਲਾਂ ਬਣਾ ਲਈਆਂ ਤੇ ਹੁਣ ਅਸੀਂ ਵਰਦੀ ਵੀ ਪਾਉਣੀ ਹੈਗੀ। ਸ਼ਰਟ ਹੀ ਇਕੱਲੀ ਚੇਂਜ ਕੀਤੀ ਸੀਗੀ, ਪੈਂਟ ਤਾਂ ਉਹੀ ਹੈਗੀ। ਡੀਕੇ ਨੇ ਬੂਟ ਬਾਟ ਪਾਉਣੇ ਆ ਹਜੇ।
ਪੈਂਟ ਮੈਂ ਵੀ ਉਹੀ ਹੋਈ।
ਕੀ ਹੋ ਗਿਆ?
ਪਾਣੀ ਨਹੀਂ ਆਉਂਦਾ ਪਿਆ।
ਕਿਹਦੇ 'ਚ ਪਾਣੀ ਨਹੀਂ ਆਉਂਦਾ?
ਇਹਦੇ 'ਚ ਵੀ ਨਹੀਂ ਆਉਂਦਾ। ਮੈਂ ਅੱਜ ਸੋਚਿਆ ਵੀ ਤੜਕੇ ਕੱਲ ਸੁਬਾਹ ਹਰਪਾਲ ਤਾਂ ਨਹਾ ਲਿਆ, ਮੈਂ ਸੋਚਿਆ ਮੈਂ ਇਹਦੇ ਥੱਲੇ ਨਹਾ ਲੂੰਗਾ।
ਹਾਂ,
ਦੇਖੂੰਗਾ।
ਚਲਾਉਂਦੇ ਚੱਲਦਾ, ਚਲਾਉਂਦਿਆਂ ਨੂੰ 2 ਦਿਨ ਹੋਏ ਅਜੇ।
ਆ ਦੇ ਇਹਦੇ ਇਹ 'ਚ ਤਾਂ ਆ ਜੇ, ਇਹ 'ਚ ਵੀ ਨਹੀਂ ਆਉਂਦਾ।
ਆਟੋ ਇਹ ਵੀ ਨਹੀਂ ਚੱਲਦੀ ਟੂਟੀ ਤੇ ਉਹ ਵੀ ਨਹੀਂ ਚੱਲਦਾ।
ਹੂੰ।
ਉਹ ਆ ਗਿਆ ਪਾਣੀ ਥੋੜਾ ਥੋੜਾ। ਹਾਂ,
ਹੋਰ ਨਾ ਕਿਤੇ ਨਹਿਰ ਚੱਲ ਪਈ ਤੇ
ਤੇ ਇਹਦੇ 'ਚ
ਇਹ 'ਚ ਕਿਤੇ, ਇਹ 'ਚ ਤਾਂ ਸ਼ੁਰੂ ਨਹੀਂ ਹੁੰਦਾ, ਸ਼ੁਰੂ 'ਚ ਹੀ ਨਹੀਂ ਹੁੰਦਾ।
ਇਹ 'ਚ ਵੀ ਜਮਾ ਜਿਵੇਂ ਜਵਾਕ ਮੂਤ ਦਾ ਹੁੰਦਾ।
ਨਹੀਂ,
ਕੁੱਲ ਮਿਲਾ ਕੇ ਟੂਟੀਆਂ ਸਾਰੀਆਂ ਖਰਾਬ ਹੀ ਆ।
ਉਹ ਕੱਲ ਮੈਂ ਜਦੋਂ ਆ ਛੱਡਿਆ ਨਾ, ਹਰੀ ਹਰੀ ਜੀ ਉਹ ਕਾਈ ਜੀ ਨਹੀਂ ਹੁੰਦੀ, ਉਹ ਆ ਗਈ ਵੀ ਮੇਰੇ ਸਾਰੇ ਪਿੰਡੇ ਤੇ
ਹਾਂ ਹਾਂ, ਜਲਬ।
ਜੋ ਵੀ ਹੈ।
ਚਲ ਆ ਜਾ ਫਿਰ, ਕਰਦੇ ਆ ਉਹਨੂੰ ਫੋਨ ਕਰ ਦਿੰਦੇ ਆ ਫਿਰ। ਠੀਕ ਜੀ, ਅੱਜ ਤੁਸੀਂ ਪਹਿਲਾਂ ਜਾ ਰਹੇ ਹੋ ਜੀ, ਹੋਰ ਅੱਧਾ ਘੰਟਾ ਪਿਆ ਹਜੇ।
Good morning, good morning. हम जाना है,
ਚੱਲਦੇ ਆ ਜੀ ਅਸੀਂ ਵੀ। ਆ ਦੇਖੋ,
चलो फिर।
ਚਲੋ ਜੀ, ਗਰਮੀ ਜ਼ਿਆਦਾ ਹੋ ਗਈ ਨਾ, ਤੁਰ ਕੇ ਜਾਣਾ ਜੀ ਅੱਜ।
हाँ, गर्मी ज्यादा हो गई हो।
ਹਾਂਜੀ, ਤੋਰ ਤੋਂ ਥੋੜਾ ਟਾਈਮ ਛੁੱਟੀ ਲੈ ਕੇ ਬਾਈ ਮੈਂ ਤੇ ਹਰਪਾਲ ਆ ਗਏ 5 ਵਜੇ ਦੀ ਵੀਡੀਓ ਬਣਾਉਣ। ਇਹ ਵੀ ਨਹੀਂ ਪਤਾ ਹੁਣ ਸਾਨੂੰ ਬਣਾਉਣ ਦੇਣਗੇ ਕਿ ਨਹੀਂ, ਕੋਈ ਪਤਾ ਨਹੀਂ। ਹਰਪਾਲ ਮੋੜ ਦੇਣ, ਜੇ ਪੈਸੇ ਪੂਸੇ ਮੰਗੇ ਤਾਂ ਚੱਲ ਦੇ ਦਾਂਗੇ, ਪਰ ਵੀਡੀਓ ਅਸੀਂ ਬਣਾਉਣੀ ਸਾਡੇ ਵਾਸਤੇ ਬਹੁਤ ਜ਼ਰੂਰੀ ਜੀ। ਚੱਲ ਹਰਪਾਲ, ਦੇਖਦੇ ਹਾਂ ਅੰਦਰ ਜਾ ਕੇ। ਇਹ ਵੀਡੀਓ ਬਾਈ ਅਸੀਂ ਬਲੌਗ 'ਚ ਨਹੀਂ ਪਾਉਂਦੇ, ਅਲੱਗ ਪਾਵਾਂਗੇ ਜੇ ਬਣਾਉਣ ਦਿੱਤੀ ਤਾਂ, ਤੇ ਜ਼ਰੂਰ ਦੇਖਿਓ। ਅੱਜ ਹੋ ਗਏ ਬਾਈ ਅਸੀਂ ਲੇਟ ਤੇ ਇਹ ਕਹਿੰਦੇ ਕਲੋਜ਼ ਹੋ ਗਿਆ, ਮਤਲਬ 10 ਵਜੇ ਤੋਂ 5 5:30 ਤੱਕ ਟਾਈਮ ਆ ਐਂਟਰੀ ਦਾ, ਇਹ ਤੋਂ ਬਾਅਦ ਕਲੋਜ਼ ਹੋ ਜਾਂਦਾ। ਤੇ ਹੁਣ ਕੱਲ ਨੂੰ ਆਵਾਂਗੇ, ਚੱਲ ਕੋਈ ਚੱਕਰ ਨਹੀਂ, ਕੱਲ ਨੂੰ ਵੀਡੀਓ ਬਣਾ ਕੇ ਲੈ ਕੇ ਜਾਵਾਂਗੇ। ਵੈਸੇ ਐਂਟਰੀ ਇਹਦੀ ਹੈਗੀ ਆ 1400 ਰੁਪਈਆ ਬਾਈ ਇੱਕ ਜਾਣੇ ਦੀ ਐਂਟਰੀ ਫੀਸ। ਐਂਟਰੀ ਫੀਸ ਕਹੀ ਜਾਂਦਾ, ਐਂਟਰੀ ਫੀਸ ਹੀ ਹੋ ਗਈ ਚੱਲ। ਤੇ ਬਹੁਤ ਸੋਹਣਾ ਬਣਾਇਆ ਹੋਇਆਗਾ। ਤੇ ਕੱਲ ਨੂੰ ਸਹੀ ਫਿਰ ਹਰਪਾਲ, ਕੱਲ ਨੂੰ ਆਵਾਂਗੇ, ਠੀਕ ਆ? ਚਾਹੇ 1400 ਲਾਉਣਾ ਹੀ ਪੈ ਜੇ, ਹੈਂ, ਜੇ ਲਾਉਣਾ ਹੀ ਪੈ ਜੇ ਚਾਹੇ, ਪਰ ਵੀਡੀਓ ਤਾਂ ਬਣਾ ਕੇ ਲੈ ਕੇ ਜਾਵਾਂਗੇ।
ਆਹੋ, ਲਾਉਣਾ ਹੀ ਪੈਣਾ 2800 ਰੁਪਈਆ ਆਪਾਂ ਚੱਕਣਾ ਹੀ ਕੱਢ ਦਿੱਤਾ।
ਪਰ 1400 ਲਾਇਆ ਯਾਰ, ਆਪਾਂ ਨਹਾ ਵੀ ਲਵਾਂਗੇ ਯਾਰ ਥੋੜਾ ਜਿਹਾ। ਹੈਂ, ਚਲੀਏ ਫਿਰ ਹੁਣ ਆਪਾਂ।
ਚੱਲ।
ਪੰਜਾਹਾਂ ਦਾ ਤੇਲ ਹੀ ਪਵਾਇਆ ਬਾਈ, ਅੰਜਨੀ ਸਾਡੀ ਵੀਡੀਓ ਨਹੀਂ ਬਣੀ, ਜੇ ਵੀਡੀਓ ਬਣ ਜਾਂਦੀ ਤਾਂ 200 ਦਾ ਪਵਾ ਹੁੰਦੇ। ਠੀਕ ਹੈ, ਗੁੱਸਾ ਨਾ ਕਰੀ।
ਮੈਂ ਬਈ ਗੇਮਿੰਗ ਜ਼ੋਨ ਜਿਹੜਾ ਸੀਗਾ ਇਹ 10 ਤਰੀਕ ਨੂੰ ਰੈਡੀ ਹੋਣਾ ਸੀ, 10 ਕੱਲ੍ਹ ਨੂੰ 10 ਤਰੀਕ ਆ, ਪਰ ਨਹੀਂ ਹੋਇਆ। ਹੁਣ ਇਹ ਗਾਂਹ ਕਰਤੀ ਤਰੀਕ 15, ਪਤਾ ਨਹੀਂ ਕਿੰਨੀ ਕਰੀ ਹੈਗੀ, ਪੱਕੀ ਮੈਂ ਕਨਫਰਮ ਦੱਸੂਗਾ। ਤੇ ਉਹਦੀ ਆਪਾਂ ਸਾਰੀ ਵੀਡੀਓ ਬਣਾ ਕੇ ਲਿਆਵਾਂਗੇ ਜਿੱਦੇ ਪੂਰਾ ਕੰਪਲੀਟ ਹੋ ਗਿਆ ਨਾ, ਸਾਰੇ ਦੇ ਅੰਦਰੋਂ ਪੂਰੀ ਵੀਡੀਓ ਬਣਾ ਕੇ ਲਿਆਵਾਂਗੇ ਓਪਨਿੰਗ ਤੋਂ ਇੱਕ ਦਿਨ ਪਹਿਲਾਂ।
ਦੂਰੋਂ ਘੈਂਟ ਲੱਗਦੀਆਂ ਨਾ ਲਾਈਟਾਂ ਜਿਹੀਆਂ ਹਨਾ ਬਿੱਟੂ, ਲਾਈਟਾਂ ਤਾਂ ਦੂਰੋਂ ਬਹੁਤ ਘੈਂਟ ਲੱਗਦੀਆਂ ਨਾ।
ਹਾਂ ਓ ਓ ਕੋਈ ਚੈਕਿੰਗ ਚੁਕਿੰਗ ਕਰਨ ਬੈਠੇ ਹੋਏ ਦੋਨੇ ਜਣੇ।
ਜਿਹੜਾ ਇੱਥੋਂ ਸੌਦਾ ਲੈ ਕੇ ਜਾਊਗਾ ਸਾਨੂੰ ਚੈੱਕ ਕਰਾ ਕੇ ਜਾਊਗਾ।
ਤੂੰ ਉਹ ਲੈ ਤਾਂ ਲਓ, ਮੈਂ ਤਾਂ ਫੋਨ ਆ ਗਿਆ 5 ਮਿੰਟ ਗਗਨ ਦਾ,
ਸਾਨੂੰ ਵੀ ਫੋਨ ਆਇਆ ਬਾਈ, ਸਾਨੂੰ ਫੋਨ ਆਇਆ।
ਮੈਨੂੰ ਫੋਨ ਆ ਗਿਆ। ਹਾਂਜੀ ਬਾਈ।
ਇਹਨੂੰ ਵੀ ਫੋਨ ਆ ਗਿਆ, ਬੈਠੇ ਹੋ ਗਏ ਮੂੰਹ ਚੱਕੇ।
ਹੈਲੋ ਹੈਲੋ
ਹੈਲੋ ਹੈਲੋ,
ਲੈ ਲੋ ਲੱਛਣ ਦੇਖ ਲਓ ਇਹਨਾਂ ਦੇ। ਆ ਜਾਓ ਬਹਿ ਜਾਓ, ਕਰ ਲਓ ਗੱਲਾਂ, ਮੈਂ ਆਪ ਹੀ ਸਬਜ਼ੀ ਲੈ ਲੂੰ। ਆ ਜਾਓ ਆ ਜਾਓ ਆ ਜਾਓ।
ਹੈਲੋ ਵੀਰ,
ਲਿਆਓ ਅੰਕਲ, ਅੱਜ ਮਾੜੀ ਕੋਈ ਚੰਗੀ ਚੀਜ਼ ਖਾਈਏ। ਹੁਣ ਠੀਕ ਹੈ, 4-5 ਦਿਨ ਲਗਾਤਾਰ ਭੁਰਜੀ ਚੱਲੂਗੀ, ਠੀਕ ਆ? ਜਿੰਨੇ ਦਿਨ ਮੁੱਕਦੇ ਨੇ, 3-4 ਦਿਨਾਂ 'ਚ ਮੁੱਕ ਜਾਣਗੇ। ਇਧਰ ਹੈਪੀ ਬਾਈ ਯੂਪੀ 'ਚ ਵਿਆਹ ਗਿਆ ਹੋਇਆਗਾ।
ਕਿਹੜੇ ਜ਼ਿਲ੍ਹੇ 'ਚ ਗਿਆ? ਕਿਹੜੇ ਜ਼ਿਲ੍ਹੇ 'ਚ
ਕੋਈ ਨਾ, ਤੂੰ ਕਿਹੜਾ ਵੋਟ ਕਾਰਡ ਬਣਾਉਣਾ ਹੋਣਾ, ਪਤਾ ਨਹੀਂ ਕਿਹੜੇ ਕਿਲੇ 'ਚ ਗਿਆ ਹੋਊ, ਇਹਨੂੰ ਕੀ ਪਤਾ ਹੋਊ।
ਹੈ?
ਹੈਪੀ ਫਿਰਦਾ ਯੂਪੀ 'ਚ ਵਿਆਹ ਦੇਖ। ਉਹ ਆ ਜਾ ਮੁੜਿਆ ਹੁਣ, ਮੁੜਿਆ ਮੁੜਿਆ ਬਹੁਤ ਦਿਨ ਹੋ ਗਏ।
ਹੈਪੀ।
ਪ੍ਰਧਾਨ ਸਾਹਿਬ ਜੀ ਰੋਟੀਆਂ ਬਣਾ ਲਓ, 12 ਵੱਜ ਗਏ। ਗੱਲ ਹੀ ਨਹੀਂ ਸੁਣਦਾ ਮੇਰਾ ਹਾਲਾ।
ਹੋਰ ਫਿਰ ਲੜ ਗਏ ਓਏ, ਐ ਲਟਿਆ ਪਿਆ ਸਾਲਿਆ। ਓਏ ਰੋਟੀ ਨਹੀਂ ਬਣਾਉਣੀ ਹੈ?
रोटी बना लेते हैं। ਭੁਜੀਆ ਖਵਾ ਪਹਿਲਾਂ ਮੈਨੂੰ ਸਾਲ ਮੈਂ ਤੇਰਾ ਭੁਜੀਆ।
ਬਿੱਟੂ ਤੂੰ ਕੀ ਬਣਾ ਰਿਹਾ ਓਏ? ਕਦੋਂ ਦਾ ਰਸੋਈ 'ਚ ਵੜਿਆ?
ਅੱਜ ਬਣਾ ਰਹੇ ਆ ਆਪਾਂ ਨਿਊ ਰੈਸਪੀ।
ਆ ਦੇਸੀ ਘਿਓ ਓਏ ਹੈ?
ਹੋਰ ਦੇਸੀ ਘਿਓ ਨੂੰ ਅੱਜ ਆਪਾਂ ਤੜਕਾ ਲਾਉਣੇ ਆ।
ਦੇਸੀ ਘਿਓ ਨੂੰ ਤੜਕਾ ਲਾਏਗਾ ਅੱਜ?
ਹਾਂ ਦੇਖੀ ਜਾਊਗਾ ਕੀ ਬਣਦਾ।
ਅੱਛਾ, ਤੇ ਆਪਣਾ ਨਾ ਉਹ ਇੱਕ ਆਰਡਰ ਆਇਆ ਹੋਇਆਗਾ ਆਦੇਸ਼ ਮੈਡੀਕਲ ਦੇ ਬੈਕ ਸਾਈਡ।
ਕਿਹੜਾ ਬਸ ਹੁਣ ਓਨਲੀ 2 ਮਿੰਟ, ਜਿਵੇਂ ਮੈਗੀ ਤੇ ਨਹੀਂ 1.5 ਮਿੰਟ ਲੱਗਦਾ, ਬਸ 2 ਮਿੰਟ ਰੁਕ ਜਾ।
ਹਾਂ ਠੀਕ ਹੈ,
ਯਾਰ ਕੋਚ ਸਾਹਿਬ ਹੁਣ ਆਪ ਹੋਣਗੇ ਮੂਰੇ।
ਕੁੱਕ ਸਾਡੇ ਕੋਲੇ ਬਾਹਰ ਲਾਇਆ ਹੋਇਆ।
ਇਹ ਬਾਅਦ ਚ ਬਾਈ।
ਕੋਚ ਸਾਹਿਬ ਆਪ ਹੋਏ ਮੂਰੇ ਲਓ।
ਚੱਲ ਹੁਣ ਆਪ ਆਪਦੇ ਆਪਣਾ ਹੀ ਕਰ।
ਮੈਂ ਚਾਈਨਾ ਤੋਂ ਸਿੱਖ ਆਇਆ ਹੋਇਆ ਯਾਰ, ਤੂੰ ਮੈਨੂੰ ਕਾਹਤੋਂ ਦੱਸਦਾ ਵੀ ਬਾਅਦ ਚ ਪਾਈ?
ਨਹੀਂ ਨਹੀਂ, ਤੂੰ ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ। ਹਾਂ।
ਹਰਪਾਲ, ਰੋਟੀਆਂ ਬਣਾ ਲਾ, ਮਿੰਟ ਮਾਰ।
ਹਾਂ।
ਪਾਣੀ ਤੇਰਾ ਅੜ ਜੇ ਸੰਘ ਚ ਤੇਰੇ ਲਟਿਆ ਪਿਆ ਉਦੋਂ। ਮੈਂ ਤੈਨੂੰ ਦੱਸ ਗਿਆ ਬਈ, ਮੈਂ ਰੋਟੀ ਨਹੀਂ, ਮੈਂ ਰੋਟੀ ਨੂੰ ਖਾਣ ਤੇ ਬੈਠੂਗਾ ਸਿੱਧਾ, ਹੱਥ ਨਹੀਂ ਲਾਉਣਾ ਰੋਟੀ ਨੂੰ ਮੈਂ।
ਵੇਲਣੀ ਪਊ ਨਾਲ।
ਮੈਂ ਕੁਝ ਨਹੀਂ ਕਰਨਾ ਆਪਾਂ, ਮੈਂ ਸਿੱਧੀ ਗੱਲ ਆ ਆਪਣੀ।
ਆਪਾਂ ਅੱਗ ਲੱਗਦੀ ਐ ਇੱਥੇ ਹੈਂ ਓਏ, ਗਰਮੀ ਕਿੰਨੀ ਹੈ ਨਾ।
ਆਪਾਂ ਉਹ ਏਸੀ ਲਵਾ ਰਹੇ ਹਾਂ ਅਗਲੇ ਮਹੀਨੇ।
ਨਹੀਂ ਹਰਪਾਲ, ਇਹ ਗੱਲ ਹੈ ਵੀ ਇੱਥੇ ਏਸੀ ਲਵਾਈਏ ਕਿ ਨਾ?
ਹਾਂ।
ਬਿੱਲ ਤਾਂ ਆਪਾਂ ਨੂੰ ਮਤਲਬ
ਇੱਥੇ
1000 ਆਜੂ, 1500 ਆਜੂ।
ਪਹਿਲਾਂ ਹੀ ਛਿੱਕ ਮਾਰਤੀ, ਪਹਿਲਾਂ ਹੀ ਸਾਰਾ ਕੁਝ ਤਬਾਹ ਕਰਤਾ।
ਨਹੀਂ, ਆਈ ਪਾਵਾਂਗੇ।
ਹੈ।
2 ਮਹੀਨੇ ਹੀ ਆ, ਕੁਛ ਨਹੀਂ ਹੁੰਦਾ।
ਹਾਂ।
ਕੀ ਕਰਾਉਣਾ ਏਸੀ ਤੋਂ ਯਾਰ? ਠੀਕ ਆ ਓਏ,
ਦੰਦ ਨਾ ਕੱਢ, ਰੋਟੀਆਂ ਬਣਾ ਜਾ।
ਨਹੀਂ ਠੀਕ ਆ, ਐਂ ਦੱਸੋ ਨਾਲ ਬਾਈ
ਸਾਲੇ ਪੱਤੀ ਪੁੱਤੀ ਐ ਡੋਲੀ ਆ।
ਉਹ ਗਣੇਸ਼ ਸਰ ਦੀ ਸੀ।
ਇਹ ਪੈਰਾਂ ਥੱਲੇ ਰੁਲਦੀ ਫਿਰਦੀ ਹੈ।
ਉਹ ਡੁੱਲ ਗਈ ਹੁਣ, ਉਹ ਕੀੜੀਆਂ ਹੀ ਵਾਲੀਆਂ ਸੀ ਇੱਕ ਤਾਂ।
ਪਾਣੀ ਚੱਕ ਕੇ ਲਿਆਓ ਜੀ।
ਕੀੜੀਆਂ ਬਾਹਰੀਆਂ, ਫਿਰ ਇਹਨੂੰ ਸਿੱਟਣਾ ਥੋੜੀ ਯਾਰ, ਉਹ ਚ ਕਿਹੜਾ ਖੰਡ ਆ?
ਹੋਰ ਇਹ ਆਪਣੇ ਕੋਲ ਇਹੋ ਜਿਹੀ ਚਾਹ ਪੱਤੀ ਅੰਦਰ ਪਤਾ ਨਹੀਂ ਕੀੜੀਆਂ ਲੱਗਦੀਆਂ ਜਿਹਨੂੰ। ਇਹ ਲੈ ਕੇ ਆਇਆ ਸੀ ਛਾਉਣੀ ਚੋਂ ਲੈ ਕੇ ਆਇਆ ਸੀ, ਇਹ ਛਾਉਣੀ ਚੋਂ ਲੈ ਕੇ ਆਇਆ ਸੀ।
ਤੂੰ ਭੁਰਜੀ ਬਣਾਉਣਾ ਤੂੰ। ਤੇ ਛਾਉਣੀ ਚ ਖੰਡ ਪਾਉਂਦੇ ਆ ਉਹ ਫੌਜੀ।
ਉਹ ਇਹ ਕਹੀ ਜਾਂਦਾ ਹੁਣ, ਇਹਨੂੰ ਪੁੱਛਣਾ, ਮੈਨੂੰ ਕਾਹਤੋਂ ਪੁੱਛਦਾ ਤੂੰ?
ਇਹ ਯਹਾਂ ਪਰ ਇੱਕ ਛੱਕਾ ਲੱਗਦਾ ਹੁਆ।
ਛੱਕਾ ਮੇਰੇ ਹਿਸਾਬ ਨਾਲ ਤੂੰ ਵੀ ਲੱਗਦਾਗਾ।
ਨਹੀਂ ਨਹੀਂ ਓਏ,
ਛੱਕਾ ਮੇਰੇ ਹਿਸਾਬ ਨਾਲ ਤੂੰ ਵੀ ਲੱਗਦਾਗਾ।
ਹਾਂ, ਇਹਦੇ ਹਿਸਾਬ ਨਾਲ
ਮੇਰੇ ਹਿਸਾਬ ਨਾਲ ਲੱਛਣ ਜੇ ਕਰੀ ਜਾਂਦਾਗਾ।
ਚੱਲ ਆਪਾਂ ਉਹ ਚ ਬਲੌਗ ਚ ਕਮੈਂਟ ਦੇਖਾਂਗੇ ਕਿਹੜਾ ਛੱਕਾ ਲੱਗਦਾ।
ਲੱਛਣ ਕਰਦਾ ਵਾ।
ਬਈ ਸਾਨੂੰ ਦੱਸੋ, ਅਸੀਂ ਤਿੰਨ ਮਹਾਨ ਹਸਤੀਆਂ ਖੜੀਆਂ, ਸਾਡੇ ਤਿੰਨਾਂ ਚੋਂ ਛੱਕਾ ਸਭ ਤੋਂ ਜ਼ਿਆਦਾ ਕੌਣ ਲੱਗਦਾ?
ਬਿੱਟੂ ਮੂੰਹ ਕਰ ਇੱਧਰ।
ਦਿਖਾ ਹੁਣ ਤੂੰ, ਦਿਖਾ ਮਾੜਾ ਜਿਹਾ।
ਇਹ ਤਾਂ ਆਟਾ ਲੱਗਦਾ ਪਿਆ।
ਇਹ ਨੌਕਾ ਲੱਗਦਾਗਾ।
ਕੀ ਲੱਗਦਾ ਹੈਗਾ?
ਨੌਕਾ।
ਇਹ ਬੇਗੀ ਲੱਗਦੀ ਆ ਇੱਧਰ।
ਭੈਣ ਚੋਦ, ਇਹ ਨੌਕਾ ਬੇਗਮ ਲੁੱਟ ਕੇ ਲੈ ਗਿਆ ਨਾ ਬਾਬਾ।
ਇਹਦਾ ਭੈਣਾ ਵਜਾ ਦੁੱਕੀ ਤੇ ਆ ਗਿਆ ਕੰਮ।
ਸਾਰੇ ਏਰੀਏ 'ਚ ਤੂੰ ਤੂੰ ਬੋਲੂ।
ਦੁੱਕੀ ਆ ਸਾਲਾ ਤੂੰ।
ਹਾਂ, ਕੋਈ ਚੱਕਰ ਨਹੀਂ,
ਇਹ ਦੁੱਕੀ ਤੇ ਆ ਗਿਆ ਕੰਮ। ਕੀ ਬਣਾਈ ਕੀ ਜਾਣਾ ਮੈਨੂੰ ਦੱਸ ਦੇ।
ਕੋਈ ਚੱਕਰ ਨਹੀਂ।
ਪਤਾ ਨਹੀਂ ਕੀ ਬਣੀ ਜਾਂਦਾ, ਘੋਲ ਮਧੋਲਾ ਜਿਹਾ ਬਣ ਗਿਆ ਅੱਜ ਤਾਂ।
ਉਹ ਆ ਕੀ ਹੋ ਗਿਆ?
ਕਿਹੜਾ ਤਾਂ ਪਤਾ ਨਹੀਂ ਕੀ ਆ ਬਣੇ, ਬਣੇ ਤਾਂ ਪਤਾ ਲੱਗੂ ਕੀ ਬਣਦਾ ਕੀ ਨਹੀਂ।
ਆ ਹੋਰ ਕਰ ਲਾ ਫਿਰ।
ਆਮਲੇਟ ਬਣਾਈ ਕਿ ਭੁਰਜੀ ਬਣਾਈ ਜਾਂਦੇ ਹੋ?
ਪਤਾ ਨਹੀਂ ਯਾਰ, ਮੈਂ ਤਾਂ ਖਾਂਦਾ ਨਹੀਂ ਹੁੰਦਾ।
ਵੈਸੇ ਆਂਡੇ ਧੋ ਕੇ ਉਹ ਕਰਨੇ ਚਾਹੀਦੇ ਹੈਗੇ। ਚੱਲ ਆਪਣੇ ਵਰਗਿਆਂ ਤਾਂ ਕੋਈ ਬਿਮਾਰੀ ਨਹੀਂ ਲੱਗਦੀ ਏਡੀ, ਕੋਈ ਚੱਕਰ ਨਹੀਂ।
ਯਾਰ ਜੇ ਮੈਂ ਇਹਨਾਂ ਨੂੰ ਐ ਪੀ ਲਿਆ ਕਰਾਂ ਆਂਡਿਆਂ ਨੂੰ।
ਤੜਕੇ ਨਾਲਾ ਛੇਤੀ ਖੋਲ ਲਿਆ ਕਰੇਗਾ, ਉਹ ਤਾਂ ਕੀ ਹੈਗਾ, ਟੱਟੀ ਛੇਤੀ ਭੱਜ ਲਿਆ ਕਰੇਗਾ।
ਪੀਜੀ ਤੈਨੂੰ ਪਤਾ ਆਪਾਂ ਨੂੰ ਹਰੇਕ ਚੀਜ਼ ਪਚਦੀ ਨਹੀਂ ਹੁੰਦੀ। ਅਨੂ ਉਹ ਤਾਂ ਗੱਲ ਆ ਚਮਚੀ ਨਾਲ।
ਸੌਰੀ ਉਸਤਾਦ। ਉਹ
ਅੱਧਾ ਡੋਲੀ ਜਾਂਦਾ ਥੱਲੇ ਯਾਰ।
ਆ ਦੇ ਕਿੰਨਾ ਆ ਦੇ ਇੰਨਾ ਦੇਸੀ
ਹੁਣ ਮੈਂ ਕਿਹੜਾ ਦੱਸ ਹੀਰੋ ਭੁੱਚੋ ਮੰਡੀ ਵਾਲੇ ਹੀਰੋ ਨਾਲ ਬਣਾਉਂਦਾ ਰਹਾਂਗਾ।
ਮਚੋਟ ਲਈ ਹੀਰੋ ਕੌਣ?
ਹੈ ਬਿੱਟੂ ਓਏ।
ਹਾਂ,
ਅੱਜ ਫਿਰ ਤੂੰ ਉੱਥੇ ਗਿਆ ਸੀ ਬੇਗੇ
ਕਿੱਥੇ ਗਿਆ ਸੀ? ਉਹ ਟਾਈਮ ਹੀ ਉਹ ਹੋ ਗਿਆ ਸੀ ਬਾਬਾ।
ਹੈਂ?
ਕਲੋਜ਼ਿੰਗ ਟਾਈਮ ਹੋ ਗਿਆ ਜੀ ਉਹਨਾਂ ਦਾ।
ਕਿੰਨੇ ਵਜੇ ਤੁਸੀਂ ਗਏ? ਤਾਂ 5 ਵਜੇ ਸੀ ਇੱਥੋਂ।
5 ਵਜੇ, ਅਸੀਂ 6 ਵਜੇ ਪਹੁੰਚੇ ਆਂਗੇ।
ਘੰਟਾ ਲੱਗ ਗਿਆ, ਆਹ ਤਾਂ ਬੇਗਾ ਖੜਾਗਾ।
5 ਵਜੇ ਥੋੜੋ ਗਏ ਆ, 5:35 ਤੇ ਤੁਰੇ ਆ ਯਾਰ ਅਸੀਂ, ਹੌਲੀ ਹੌਲੀ ਗਏ ਆ ਉਦੋਂ 6 ਵਜੇ। ਉਹ ਕਹਿੰਦਾ ਹੁਣ ਤਾਂ ਕਲੋਜ਼ਿੰਗ ਦਾ ਟਾਈਮ ਹੀ ਆ ਉਹਨਾਂ ਦਾ।
5:40 ਤੇ ਮੈਨੂੰ 5:40 ਤੇ ਮੈਨੂੰ ਇਹਦਾ ਫੋਨ ਆਇਆ ਸੀਗਾ।
ਹਾਂ, ਫੇਰ?
50 ਤੇ ਕੋਈ ਮਾਰ ਪਾ 6 ਵਜੇ ਤੁਰੇ ਸੀ ਉੱਥੋਂ। ਫਿਰ ਕੈਂਚੋ ਤੋਂ ਮੁੜ ਕੇ ਆਏ।
ਕਿਉਂ?
ਮੈਕ ਭੁੱਲ ਗਏ ਸੀਗੇ।
ਕੈਂਚੇ ਤੋਂ ਮੁੜ ਗਏ ਸੀ ਉਦੋਂ ਤੁਸੀਂ?
ਹਾਂ।
ਜਦੋਂ ਮੁੜ ਕੇ ਆਏ ਹੋ?
ਹਾਂ।
ਮੈਨੂੰ ਲੱਗਿਆ ਤੂੰ ਇਹਨਾਂ ਦੇ ਸਟੋਰ ਤੇ ਗਿਆ ਸੀ ਉਦੋਂ।
ਨਹੀਂ ਨਹੀਂ, ਉਹ ਵੈਸੇ ਜੇ ਦੇਖਿਆ ਜਾਵੇ ਭੁਰਜੀ ਬਾਬਾ ਇਹਦੇ ਚ ਬਾਹਰ ਭਾਂਡਿਆਂ ਚ ਬਣਦੀ ਨਹੀਂਗੀ।
ਨਹੀਂ ਮੰਨਦੇ।
ਉਹ ਦੂਜੇ ਹੁੰਦੇ ਆ ਨਾ ਡੋਂਗੇ ਜੇ। ਚੱਲ ਕੋਈ ਨਾ, ਆਪਾਂ ਤਾਂ ਬਣਾ ਲਾਂਗੇ।
ਬੰਦਾ ਹੋਣਾ ਚਾਹੀਦਾ ਬਣਾਉਣ ਵਾਲਾ। ਗੈਸ ਘਟਾ ਲਾ ਨਾ, ਥੱਲੇ ਲੱਗੀ ਜਾਂਦੀ ਹੈ।
ਘਟਾ ਲੈ ਬਈ, ਘਟਾ ਲੈ, ਘਟਾ ਲੈ।
ਉਹਦੇ ਲੱਗ ਗਈ ਨਾ।
ਉਹ ਭਾਂਡਾ ਵੀ ਦੂਜਾ ਹੁੰਦਾ ਵਾ, ਕੀ ਕਰ ਗਿਆ ਹੁਣ?
ਮੂੰਹ ਮੇ ਪਾਣੀ ਆਇਆ। ਘਟ ਨਾ ਜਾਵੇ ਸੋਨੂੰ।
ਨਹੀਂ ਘਟਦੇ, ਕੁਛ ਨਹੀਂ ਘਟਦਾ।
ਚੱਲ ਠੀਕ ਆ ਫਿਰ, ਓਕੇ ਬਾਏ, ਗੁੱਡ ਨਾਈਟ।
ਓਕੇ, ਪਾਣੀ ਲੱਗਿਆ ਜਾ ਕੇ ਥੋੜਾ। ਕਿੰਨੀਆਂ ਕੁ ਰੋਟੀਆਂ ਰਹਿ ਗਈਆਂ?
ਕੀ ਯਾਰ ਬਿੱਟੂ,
ਤੜਕੇ ਦੇ ਲੱਗੇ ਹੋ ਤੁਸੀਂ, 1 ਵੱਜ ਗਿਆ।
ਲੰਘ ਜਾ ਫਿਰ, ਗਰਮੀ ਪਤਾ ਕਿੰਨੀ ਆ, ਨੱਕਾ ਦਾ ਮੁੜਕਾ ਚੋਈ ਜਾਂਦਾ ਸਾਡੇ।
ਕੌਣ ਕਿ ਬਈ ਬਹੁਤ ਗਰਮੀ ਅੱਜ ਤਾਂ, ਅੱਜ ਤਾਂ ਨਜਾਇਜ਼ ਹੀ ਗਰਮੀ ਆ ਬਿੱਟੂ।
ਨਹੀਂ ਨਹੀਂ, ਗਰਮੀ ਤਾਂ ਕਿੱਥੇ ਆ, ਕੂਲ ਕੂਲ ਤਾਂ ਹੋਇਆ ਪਿਆ ਸਾਰਾ ਕੁਝ।
ਹੁਣ ਲੇਟਿਆ ਪਿਆ ਬੈੱਡਾਂ ਤੇ, ਤੈਨੂੰ ਹੁਣ ਕੀ ਪਤਾ।
ਜਲਦੀ ਬਣਾਓ ਯਾਰ, ਭੁੱਖ ਬਹੁਤ ਲੱਗੀ ਪਈ ਆ।
ਲੰਘ ਜਾ ਪਰੇ, ਦੱਸੀ ਨਾ ਮੈਨੂੰ।
ਨਹੀਂ।